ਓਕੇ, ਅੱਜ ਮੇਰੀ ਬਹੁਤ ਫੀਲਿੰਗ ਹੈਗੀ ਆ ਕਿ ਸੁੰਡ ਖਾਧੀ ਜਾਏ ਰਾਤ ਦੇ ਗਿਆਰਾਂ ਵਜੇ ਇਹ ਆ ਤੇ ਪਰ ਕਿਤੇ ਚੱਲ ਨਾ ਜਾਣ ਅਲਾਰਮ ਤੇ ਸਾਰੇ ਲੋਕ ਜਾਗ ਜਾਣ ਬਿਲਡਿੰਗ ਦੇ। ਓਕੇ, ਪਹਿਲਾਂ ਮੈਂ ਸੁੰਡ ਬਣਾਉਂਦੀ ਹੁੰਦੀ ਹਾਂ, ਆਟਾ ਨਹੀਂ ਪਾਉਂਦੀ, ਕੱਲੀ ਸੁੰਡ। ਫਿਰ ਸੁੱਟ ਦਿੰਦੀ ਹਾਂ ਦੋ ਚਮਚੇ ਖਾ ਕੇ, ਕਿਉਂਕਿ ਸੁੱਟਣੇ ਪੈਂਦੇ ਸੀ, ਕੌੜੀ ਇੰਨੀ ਹੁੰਦੀ ਸੀ। ਤੇ ਅੱਜ ਬਣਾਉਂਦੇ ਹਾਂ ਆਟੇ ਨਾਲ। ਨਾਲ ਚਾਹ ਬਣ ਰਹੀ ਆ ਤੇ ਨਾਲ ਚਾਹ ਪੀਊਂਗੀ ਸੁੰਡ। ਇੰਨਾ ਮੈਨੂੰ ਲੱਗਣ ਡਿਆ ਕਿ ਮੈਂ ਸੈਲਡ ਬਹੁਤ ਖਾ ਲਿਆ ਕੱਚਾ ਕੱਲ੍ਹ ਤੇ ਮੇਰੇ ਹਾਰਟ ਪੇਨ ਹੋਣ ਡਈ ਆ। ਯਪ, ਕਿਤੇ ਕੀ ਹੋ ਰਿਹਾ ਵਾ? ਘਿਓ ਥੋੜਾ ਹੋਰ ਪਾ ਦਈਏ। ਪਤਾ ਨਹੀਂ ਘਿਓ ਤੋਂ ਬਿਨਾਂ ਕਿਵੇਂ ਜੀਊਂਗੀ, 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 ਜੀਊਂਗੀ। ਚਾਹ ਮੇਰੀ ਰਿੱਝ ਰਹੀ ਆ, ਰਿੱਝ ਰਿੱਝ ਕਮਲੀ ਹੋ ਗਈ। ਵਾਓ। ਖਾਣਾ ਬਣਾਉਣਾ ਤੇ ਕੋਈ ਗੱਲ ਨਹੀਂ, ਪਰ ਜਿਹੜਾ ਉਹ ਤੋਂ ਬਾਅਦ ਗੰਦ ਜਿਹਾ ਪੈ ਜਾਂਦਾ ਕਿਚਨ 'ਚ, ਉਹ ਨਹੀਂ ਮੈਂ ਲਾਈਕ ਕਰਦੀ। ਉਹਨੂੰ ਸਾਫ਼ ਕਰਨਾ, ਭਾਂਡੇ ਸਾਫ਼ ਕਰਨੇ। ਯਾ ਭੁੱਜ ਗਿਆ ਲੱਗਦਾ ਮੇਰਾ ਆਟਾ, ਭੁੱਜ ਗਿਆ ਜੇ, ਭੁੱਜ ਗਿਆ ਜੇ। ਓਕੇ, ਪੱਤੀ ਪਾ ਦੋ ਚਾਹ 'ਚ। ਕੜਾਹ ਵਰਗੀ ਸਮੈਲ ਆਉਣ ਲੱਗ ਪਈ ਆ। ਓਕੇ, ਹੁਣ ਪਾਉਂਦੇ ਆ ਸੁੰਡ। ਸੁੰਡ ਪਾਉਂਦੇ ਆ ਚਮਚਿਆਂ ਨਾਲ।
One, two, three, four, five. That's enough. That's enough. ਇਹਨੂੰ ਭੁੰਨ ਲਈਏ ਸੁੰਢ ਨੂੰ ਥੋੜ੍ਹਾ ਜਿਹਾ। ਮੈਂ ਜਦ ਵੀ ਸੁੰਢ ਮੈਨੂੰ ਪਸੰਦ ਹੁੰਦੀ ਸੀ, ਮੇਰਾ ਜੀ ਕਰਦਾ ਹੁੰਦਾ ਸੀ ਖਾਣ ਨੂੰ, ਤੇ ਮੇਰੀ ਮਦਰ ਬਹੁਤ ਸਵਾਦ ਬਣਾਉਂਦੇ ਸੀ, ਪਰ ਮੈਂ ਵੇਖਿਆ ਹੀ ਨਹੀਂ ਵੀ ਬਣਾਈ ਕਿੱਦਾਂ। ਤੇ ਮੇਰਾ ਜਿੱਦਣ ਜੀ ਕਰਨਾ, ਮੈਂ ਸੁੰਢ 'ਚ ਘਿਓ ਪਾਉਣਾ, ਖੰਡ ਪਾਉਣੀ ਤੇ ਬਣਾਉਣੀ, ਤੇ ਉਹ ਕੌੜੀ ਹੋਣੀ, ਕੌੜੀ ਜ਼ਹਿਰ ਵਰਗੀ। ਫਿਰ ਮੈਂ ਸੁੱਟ ਦੇਣੀ। ਫਿਰ ਮਾਂ ਦੀ ਯਾਦ ਆਉਣੀ ਕਿ ਮਾਂ ਕਿੱਦਾਂ ਬਣਾਉਂਦੀ ਸੀ, ਕਿਉਂਕਿ ਮੇਰੀ ਫੇਵਰੇਟ ਹੈ। ਜਦੋਂ ਹੀ ਮੇਰਾ ਕੁਛ ਮਿੱਠਾ ਖਾਣ ਨੂੰ ਜਾਂ ਇੱਦਾਂ ਲੱਗੇ ਮੈਨੂੰ ਹਾਰਟ ਬਰਨ ਹੋਣ ਡਿਆ, ਕੋਈ ਸੈਲਡ ਖਾ ਲਿਆ ਜ਼ਿਆਦਾ, ਤੇ ਉਦੋਂ ਹੀ। ਓਕੇ, ਹੁਣ ਮੈਂ ਇਹਦੇ ਵਿੱਚ ਬਹੁਤ ਫੀਲਿੰਗ ਆ ਰਹੀ ਸੀ ਕਿ ਸੁੰਢ ਖਾਈ ਜਾਏ, ਤੇ ਆਟਾ ਪਾਤਾ ਵਾ, ਸੁੰਢ ਪਾਤੀ ਆ, ਤੇ ਇੱਕ ਕੌਲੀ ਉਹਦੇ ਵਿੱਚ ਮੱਖਣ ਪਾ ਦਿਓ। ਇਹ ਮਖਾਣੇ ਜਿਹੜੇ ਆਹ ਵਾਲੇ ਹੁੰਦੇ। ਫਿਰ ਇਹਨੂੰ ਭੁੰਨ ਲਓ। ਖਾਣ ਨੂੰ ਤੇ ਇੰਨਾ ਮਨ ਕਰਦਾ ਰਹਿੰਦਾ, ਕਦੀ ਇਹ ਖਾਓ, ਕਦੀ ਉਹ ਖਾਓ। ਰਾਤ ਦੇ ਗਿਆਰਾਂ ਵਜੇ ਯਾਦ ਆਇਆ ਕਿ ਸੁੰਢ ਖਾਧੀ ਜਾਏ। ਇੱਦਾਂ ਲੱਗਣ ਡਿਆ ਕਿ ਹਾਰਟ ਪੇਨ ਹੋਣ ਡਿਆ, ਹਾਰਟ ਪੇਨ ਹੋਣ ਡਿਆ ਗੈਸ ਨਾਲ ਸੈਲਡ ਖਾ ਕੇ। ਫਿਰ ਕੋਈ ਚੀਜ਼ ਖਾਧੀ ਜਾਏ ਗਰਮ ਗਰਮ। ਦੁਆਬੀਏ ਤੇ ਸੁੰਢ ਦੀ ਸਬਜ਼ੀ ਬਣਾ ਲੈਂਦੇ ਆ, ਤੇ ਅਸੀਂ ਕਦੀ ਨਹੀਂ ਬਣਾਈ, ਮੈਨੂੰ ਬਣਾਉਣੀ ਨਹੀਂ ਆਉਂਦੀ, ਪਰ ਮੈਂ ਉਹ ਵੀ ਬਣਾਉਣੀ ਚਾਹੀਦੀ ਕਦੀ ਕਦੀ। ਮੈਨੂੰ ਲੱਗਦਾ ਉਹ ਸਹੀ ਕਰਦੇ ਆ। ਤੇ ਅਸੀਂ ਸਬਜ਼ੀ ਨਹੀਂ ਬਣਾਉਂਦੇ, ਅਸੀਂ ਤਾਂ ਸੁੰਢ ਖਾਂਦੇ ਹਾਂ। ਓਕੇ, ਫਿਰ ਮੈਂ ਇੱਕ ਵੱਡਾ ਸਾਰਾ ਕੱਪ ਲਊਂਗੀ ਚਾਹ ਦਾ, ਤਾਂ ਚਾਹ ਦਾ ਵੱਡਾ ਸਾਰਾ ਕੱਪ ਲੈ ਕੇ ਸੁੰਢ ਖਾਊਂਗੀ ਮਜ਼ੇਦਾਰ।
ਥੋੜਾ ਘਿਓ ਪਾ ਲੈਂਦੇ ਹਾਂ ਹੋਰ। ਸੁੱਕੀ ਜਿਹੀ ਨਹੀਂ ਚ ਬਹੁਤ ਪਾਇਆ, ਪਰ ਫਿਰ ਵੀ ਹੋਰ ਮੰਗਦੀ ਲੱਗਦਾ, ਹੋਰ ਘਿਓ ਮੰਗਦੀ ਮੇਰੀ ਸੁੰਡ। I hope ਕਿ ਯਾਰ ਕਿ ਨਹੀਂ ਮੈਂ ਸੁੱਟੂੰਗੀ। ਮੋਸਟਲੀ ਮੈਂ ਬਣਾਉਂਦੀ ਆ ਕਿੰਨੀ ਬੜੀ ਥੋੜੀ ਇੱਕ ਅੱਧੀ ਕੌਲੀ ਖਾ ਲੈਂਦੀ, ਬਾਅਦ ਚ ਹਮੇਸ਼ਾ ਸੁੱਟ ਦਿੰਦੀ ਕਿਉਂਕਿ ਉਹ ਕੌੜੀ ਬਹੁਤ ਲੱਗਦੀ। ਇਹ 'ਚ ਮਖਾਣੇ, ਆਟਾ, ਸੁੰਡ ਤੇ ਖੰਡ ਤੇ ਦੇਸੀ ਘੀ। ਯਾ ਹੁਣ ਇਹਨੂੰ ਜ਼ਿਆਦਾ ਗਾੜ੍ਹਾ ਕੀ ਕਰਨਾ, ਕਾਲਾ not looks good. Okay. Okay. Ready, nice. Yep. ਸੁੰਡ ਤੇ ਚਾय ਰੈਡੀ ਆ। That's really delicious.